ਭਾਈ, ਕੀ ਨਾਮ ਆਪਣਾ?
ਰਾਜੀਵ ਜੋਸ਼ੀ।
ਕਿਹੜੀ ਜਗ੍ਹਾ ਤੋਂ?
ਕਰਤਾਰ ਨਗਰ ਮਾਡਲ।
ਸਰ, ਕੀ ਮਾਮਲਾ ਕੀ ਹੈ ਸਾਰਾ ਜੀ, ਮਾੜਾ ਦੱਸ ਦਿਓ।
ਮਾਮਲਾ ਰਾਤੀ ਚੋਰੀ ਹੋ ਗਈ, ਮੇਰੇ ਇੱਕ ਐਕਟਿਵਾ ਲੈ ਗਏ ਆ ਨਾਲ ਮਸ਼ੀਨ ਦੀ ਮੋਟਰ ਲੈ ਗਏ ਆ।
ਜੀ।
ਇੱਕ ਛੋਟੀ ਜਿਹੀ ਬੈਟਰੀ ਸੀਗੀ UPS ਦੀ, ਉਹ ਵੀ ਲੈ ਗਏ।
ਤੇ ਨਗਦ ਵਗੈਰਾ ਕੈਸ਼ ਕੁਛ?
ਨਗਦ 2000 2200 ਦੇ ਆਸ-ਪਾਸ, ਗੱਲੇ 'ਚ ਇੱਕ ਕੁਛ ਭਾਨ ਸੀਗੀ 25-30 ਰੁਪਏ ਦੀ, ਨਾਲ ਮੇਰੀ ਇੱਕ ਪੈਨ ਡਰਾਈਵ ਸੀ, ਉਹ ਬਹੁਤ ਜ਼ਰੂਰੀ ਸੀ।
ਕਿਹੜੀ ਜਗ੍ਹਾ ਫੈਕਟਰੀ ਪੈਂਦੀ ਆਪਣੀ ਹੈ?
ਆਪਣੀ ਕਰਤਾਰ ਨਗਰ ਹੀ ਭਾਜੀ।
ਤੇ ਸੀਸੀਟੀਵੀ ਫੋਟੋ ਆਈ ਸਾਹਮਣੇ ਕੋਈ?
ਹਾਂ, ਸੀਸੀਟੀਵੀ ਹੈਗੀ ਆ ਪਰ ਉਹ
ਕੁਛ ਆ ਰਹੇ ਬੰਦੇ ਵਾਰਦਾਤ ਕੋਈ ਨਜ਼ਰ, ਬੰਦੇ ਵਾਰਦਾਤ ਕਰ ਰਹੇ?
ਫਿਲਹਾਲ ਤਾਂ ਨਹੀਂ ਪਛਾਣ ਚ ਆ ਰਹੀ, ਕੋਈ ਮੂੰਹ ਢੱਕਿਆ।
ਨਹੀਂ ਨਹੀਂ, ਬੰਦੇ ਕਿੰਨੇ ਨਜ਼ਰ ਆ ਰਹੇ ਵਾਰਦਾਤ?
ਦੋ।
ਦੋ ਬੰਦੇ ਆ ਰਹੇ ਨੇ।
ਹਾਂਜੀ।
ਠੀਕ ਹੈ, ਇਸ ਸੰਬੰਧੀ ਪੁਲਿਸ ਨੂੰ ਕੰਪਲੇਂਟ ਦਿੱਤੀ ਤੁਸੀਂ?
ਹਾਂ, ਦਿੱਤੀ ਸੀ, ਪੁਲਿਸ 15 ਵੀਹ ਮਿੰਟ 'ਚ ਹੀ ਆ ਗਈ ਸੀ।
ਕਿਹੜੇ ਥਾਣੇ ਕੰਪਲੇਂਟ ਦਿੱਤੀ ਹੈ?
ਮੈਂ 100 ਨੰਬਰ 'ਤੇ ਕੀਤੀ ਸੀ।
ਥਾਣਾ ਕਿਹੜਾ ਪੈਂਦਾ ਤੁਹਾਨੂੰ?
ਮੈਨੂੰ ਭਾਰਗੋ ਕੈਂਪ।
ਠੀਕ ਹੈ ਭਾਈ ਜੀ। ਕੀ ਨਾਮ ਜੀ ਆਪਣਾ?
ਸਰ, ਮੇਰਾ ਨਾਮ ਸੂਰਜ ਕੁਮਾਰ ਹੈ ਜੀ।
ਜੀ ਸੂਰਜ ਜੀ, ਕੀ ਮਾਮਲਾ ਕੀ ਹੋਇਆ ਸਾਰਾ ਜੀ?
ਸਰ, ਮਾਮਲਾ ਮੈਨੂੰ ਰਾਤੀ ਬਾਊ ਜੀ ਦਾ ਫੋਨ ਆਇਆ ਸੀ 3 ਵਜੇ ਲੱਗੇ ਛਾਗੇ।
ਠੀਕ ਹੈ ਜੀ।
ਕਹਿੰਦੇ ਚੋਰ ਵੜਿਆ ਹੈਗਾ।
ਅੱਛਾ ਜੀ।
ਜਦੋਂ ਆਪਾਂ ਦੇਖਿਆ ਸਰ ਚੋਰ, ਫਿਰ ਜਦੋਂ ਆਪਾਂ ਦੇਖਿਆ ਚੋਰ ਵਾਰਦਾਤ ਕਰਕੇ ਜਾ ਚੁੱਕਿਆ ਸੀ।
ਹੂੰ ਹੂੰ
ਫਿਰ ਦੇਖਿਆ ਕਿ ਕੀ ਕੀ ਸਮਾਨ ਮਿਸਿੰਗ ਹੋਈ ਹੈ।
ਹੂੰ
ਉਹ ਫਿਰ ਸ਼ਾਇਦ ਉਸ ਟਾਈਮ ਤਾਂ ਭਾਈ ਮੈਸਟੋ ਹੀ ਦਿਖੀ ਸਾਨੂੰ, ਤੇ ਹੁਣ ਦੇਖਣ ਦੇ ਆ ਕੀ ਕੀ ਸਮਾਨ ਮਿਸ ਹੋਇਆ।
ਹੈਂ? ਹੂੰ ਕਿਹੜੀ ਜਗ੍ਹਾ ਦਾ ਮਾਮਲਾ ਹੈ ਭਾਈ ਇਹ?
ਸਰ, ਇਹ ਕਰਤਾਰ ਨਗਰ ਚੌਂਕ ਦਾ ਵਾ।
ਇਸ ਸੰਬੰਧੀ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਹੈ?
ਪੁਲਿਸ ਸਰ ਮੌਕੇ ਤੇ ਆ ਗਈ ਸੀ ਸਰ।
ਜਿੱਦਾਂ ਕੁਛ ਦਿਨ ਪਹਿਲਾਂ ਤੁਹਾਡੇ ਵੀ ਜਿਹੜੇ ਚੋਰੀ ਹੋਈ ਘਰ ਦੇ ਵਿੱਚ, ਉਹ ਚੋਰਾਂ ਦਾ ਕੀ ਬਣਿਆ?
ਹਾਂਜੀ ਹਾਂਜੀ।
ਉਹ ਫੜੇ ਗਏ, ਫੜੇ ਪੁਲਿਸ ਨੇ ਫੜੇ ਜਾਂ ਨਹੀਂ ਫੜਿਆ?
ਨਾ ਨਾ ਨਾ, ਉਹ ਸਰ ਕੰਪਲੇਂਟ ਦਿੱਤੀ ਹੋਈ ਹੈ, ਹਾਲੇ ਹਾਲੇ ਤੱਕ ਕੋਈ ਨਹੀਂ ਬਣਿਆ।
ਉਹ ਕਿਹੜੀ ਜਗ੍ਹਾ ਕੰਪਲੇਂਟ ਦਿੱਤੀ ਹੈ?
ਉਹ ਵੀ ਸਰ ਥਾਣਾ ਭਾਰਗੋ ਕੈਂਪ।
ਅੱਛਾ, ਉਹ ਵੀ ਥਾਣਾ ਭਾਰਗੋ ਕੈਂਪ 'ਚ, ਇਹ ਵੀ ਥਾਣਾ ਭਾਰਗੋ ਕੈਂਪ 'ਚ।
ਹਾਂਜੀ ਹਾਂਜੀ, ਥਾਣਾ ਭਾਰਗੋ ਕੈਂਪ।
ਕਿੰਨੇ ਕੁ ਦਿਨ ਹੋ ਗਏ ਤੁਹਾਡੇ ਘਰੇ ਚੋਰੀ ਹੋਈ ਨੂੰ?
ਸਰ, ਮੇਰੇ 24 ਤਰੀਕ ਹੋਈ ਸੀ ਤੇ ਬਹੁਤ ਜੀ ਦਾ 30 ਤਰੀਕ, 30 ਤਰੀਕ ਹੋ ਗਈ ਹੈ।
ਅੱਛਾ ਜੀ, ਤੇ ਇੱਥੇ ਕਿੰਨੇ, ਮਤਲਬ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਵਾਰ ਦੂਜੀ ਵਾਰਦਾਤ ਹੋ ਗਈ ਹੈ।
ਹਫ਼ਤੇ ਦੇ ਵਿੱਚ ਵਿੱਚ, ਹਾਂਜੀ। ਨਹੀਂ ਸਰ, ਏਰੀਆ 'ਚ ਵਾਰਦਾਤ ਤਾਂ ਤਿੰਨ ਚਾਰ ਹੋਈ ਹੈ ਤੇ ਕੁਝ ਬੰਦਿਆਂ ਨੇ ਰਿਪੋਰਟ ਨਹੀਂ ਲਿਖਾਈ ਡਰਦੇ ਮਾਰੇ।
ਠੀਕ ਹੈ, ਓਕੇ, ਠੀਕ ਹੈ ਜੀ।
ਉਹ ਕਹਿੰਦੇ ਉਹ ਮੈਂ ਜਦੋਂ ਮੇਰੀ ਚੋਰੀ ਹੋਈ ਸੀ, ਉਹ ਮੈਨੂੰ ਮਿਲਣ ਵੀ ਆਏ ਸੀ। ਉਹ ਕਹਿ
ਸੋ ਇਹ ਤੁਸੀਂ ਪੁਲਿਸ ਨੂੰ ਕੀ, ਮਤਲਬ ਕਿ ਤੁਸੀਂ ਇੱਕ ਵਰਕਰ ਵੀ ਹੋ ਆਮ ਆਦਮੀ ਪਾਰਟੀ ਦੇ, ਕੀ ਕਹਿਣਾ ਚਾਹੁੰਦੇ ਪੁਲਿਸ ਨੂੰ ਇੱਕ?
ਹਾਂ ਸਰ, ਮੈਂ ਤਾਂ ਇਹੀ ਸਰ ਕਹਿਣਾ ਚਾਹੁੰਦਾ ਕਿ ਪੁਲਿਸ ਆਪਣੀ ਕਾਰਵਾਈ ਕਰੇ, ਥੋੜ੍ਹਾ ਸਖਤੀ ਨਾਲ ਪੇਸ਼ ਆਵੇ ਸਗੋਂ, ਕਿ ਇਹ ਵਾਰਦਾਤ ਸਰ ਕਾਫੀ ਸ਼ਾਇਦ ਅੱਗੇ ਲੰਬੇ ਤੱਕ ਜਾ ਸਕਦੀ ਹੈ ਜੇ ਨਾ ਚੋਰ ਫੜਿਆ ਜਾਵੇ ਤਾਂ।
ਹੂੰ ਹੂੰ
ਸੂਰਜ ਜੀ, ਤੁਹਾਨੂੰ ਲੱਗਦਾ ਕਿ
ਚਲੋ ਮਾਲੀ ਨੁਕਸਾਨ ਹੈ, ਜਾਨੀ ਨੁਕਸਾਨ ਵੀ ਹੋ ਸਕਦਾ ਹੈ ਕਿਉਂਕਿ
ਹੂੰ
ਸੂਰਜ ਜੀ, ਤੁਹਾਨੂੰ ਲੱਗਦਾ ਹੈ ਕਿਤੇ ਨਾ ਕਿਤੇ ਜਿਹੜੇ ਚੋਰੀ ਦੀ ਵਾਰਦਾਤ ਤੁਹਾਡੇ ਏਰੀਆ ਦੇ ਵਿੱਚ ਸਾਹਮਣੇ ਆ ਰਹੀ ਹੈ, ਪੁਲਿਸ ਵੱਲੋਂ ਨੱਥ ਨਹੀਂ ਪਾਈ ਜਾਈ ਚੋਰਾਂ ਨੂੰ, ਤਾਂ ਕਰਕੇ ਉਹ ਜਿਹੜੇ ਹੌਸਲੇ ਬੁਲੰਦ ਹੁੰਦੇ ਜਾ ਰਹੇ?
ਰਾਤੀ। ਸਰ ਹੋ ਸਕਦਾ ਸਰ, ਜਿੱਦਾਂ ਸਰ ਲਾਈਟਾਂ ਵੀ ਸਰ ਬੰਦ ਹੈਗੀਆਂ ਪੂਰੇ ਸ਼ਹਿਰ ਦੇ, ਦੇਖਿਆ ਹੋਣਾ 70% ਲਾਈਟਾਂ ਸ਼ਹਿਰ ਦੀ ਬੰਦ ਹੈਗੀਆਂ, ਉਹਦੇ ਕਰਕੇ ਹਨੇਰੇ ਦੇ ਕਰਕੇ ਵੀ।
ਹੂੰ
ਨਹੀਂ, ਲਗਾਤਾਰ ਇਸੀ ਏਰੀਆ ਦੇ ਵਿੱਚ ਚੋਰੀ ਹੋ ਰਹੀ ਹੈ, ਸੋ ਕਿਤੇ ਨਾ ਕਿਤੇ ਉਹਨਾਂ ਦਾ ਹੌਸਲਾ ਬੁਲੰਦ ਹੋ ਰਿਹਾ।
ਨਹੀਂ, ਏਰੀਆ ਸਰ ਲਗਾਤਾਰ ਇਸ ਏਰੀਆ ਸ਼ਹਿਰ ਦੇ ਤੁਹਾਨੂੰ ਵੀ ਪਤਾ ਤੁਸੀਂ ਪੇਪਰ।
ਇੱਕ ਤੁਸੀਂ ਸੀਸੀਟੀਵੀ ਦੇ ਵਿੱਚ ਆਪਾਂ ਦੇਖ ਰਹੇ ਹੋ, ਉਹਨਾਂ ਕੋਲ ਹਥਿਆਰ ਵੀ ਹੈਗਾ ਵਾ, ਤੇ ਜੇ ਕੋਈ ਫੈਕਟਰੀ 'ਚ ਇਕੱਲਾ ਹੁੰਦਾ ਰਾਤ ਨੂੰ ਤੇ ਹਮਲਾ ਵੀ ਕਰ ਸਕਦੀ ਉਹਦੇ ਉੱਪਰ ਉਹ, ਤੇ ਉਹਦੇ ਬਾਰੇ ਤੁਸੀਂ ਕੀ ਦੇਖਦੇ ਹੋ, ਕੀ ਕਹਿਣਾ ਤੁਹਾਨੂੰ ਦਾ?
ਹੂੰ। ਹਮਲਾ ਸਰ ਕਰ ਸਕਦਾ ਸੀ ਕਿਉਂਕਿ ਸਰ ਉਹ ਹਥਿਆਰ ਨਾਲ ਲੈ ਕੇ ਆਏ ਸੀ, ਜੋ ਆਪਾਂ ਦੇਖਿਆ ਸੀ ਰਾਤੀ ਸੀਸੀਟੀਵੀ ਦੇਖੀ ਤੇ ਹਥਿਆਰ ਨਾਲ ਸੀ, ਰਾਡਾਂ ਰੂਡਾਂ ਵੀ ਸੀ, ਸ਼ਾਇਦ ਕੋਈ ਘਾਤਕ ਹਥਿਆਰ ਵੀ ਨਾਲ ਹੋ ਸਕਦਾ ਸੀ।
ਹੂੰ ਹੂੰ ਤੁਸੀਂ ਇਸ ਸੰਬੰਧੀ ਪੁਲਿਸ ਨਾਲ ਗੱਲ ਕੀਤੀ ਸਾਰੀ, ਕਿੱਦਾਂ ਹਥਿਆਰ ਸੀ ਉਹ?
ਹਾਂਜੀ ਸਰ, ਮੌਕੇ 'ਤੇ ਪੁਲਿਸ ਆ ਗਈ ਸਰ।